ਖਬਰ ਸਾਹਮਣੇ ਆ ਰਹੀ ਹੈ ਚਿੱਟਾ ਕੁਈਨ ਅਮਨਦੀਪ ਕੌਰ ਨੂੰ ਲੈ ਕੇ, ਜਿਸ ਦੀ ਜੋ ਸਿਹਤ ਵਿਗੜਨ ਦੀ ਖਬਰ ਸਾਹਮਣੇ ਆਈ ਹੈ ਤੇ ਜਿਸ ਨੂੰ ਚੱਲਦੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਤੇ ਦੱਸ ਦਈਏ ਕਿ ਇਸ ਨੂੰ ਜੋ ਹੈ ਪਹਿਲਾਂ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਤਿੰਨ ਦਿਨ ਦੇ ਰਿਮਾਂਡ ਤੇ ਸੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ, ਜਿਸ ਨੂੰ ਬਰਖਾਸਤ ਵੀ ਕਰ ਦਿੱਤਾ ਗਿਆ ਸੀ। ਦੱਸ ਦਈਏ ਕਿ ਉਸ ਦੀ ਜੋ ਹੁਣ ਤਬੀਅਤ ਵਿਗੜਨ ਦੀ ਖਬਰ ਸਾਹਮਣੇ ਆਈ ਹੈ, ਜਿਸ ਨੂੰ ਬਠਿੰਡਾ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਦੱਸਿਆ ਗਿਆ ਕਿ ਉਸਦੇ ਗੁਰਦੇ ਦੇ ਵਿੱਚ ਪੱਥਰੀ ਹੈ, ਜਿਸ ਦੀ ਦਰਦ ਉੱਠਣ ਕਾਰਨ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਤੇ ਦੱਸ ਦਈਏ ਕਿ ਡਾਕਟਰਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਸ ਦੇ ਗੁਰਦੇ ਦੇ ਵਿੱਚ ਚਾਰ ਐਮ ਐਲ ਦੀ ਪੱਥਰੀ ਹੈ, ਜਿਸ ਦੇ ਕਾਰਨ ਉਸ ਦੀ ਤਬੀਅਤ ਵਿਗੜੀ ਹੈ ਤੇ ਉਸ ਨੂੰ ਬਠਿੰਡਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਦੱਸ ਦਈਏ ਕਿ ਬੀਤੇ ਦਿਨ ਉਸ ਨੂੰ ਅਫਸਾਨਾ ਖਾਨ ਦੇ ਘਰੋਂ ਜੋ ਹੈ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਉਸ ਦੀ ਪ੍ਰਾਪਰਟੀ ਵੀ ਸੀਜ਼ ਕਰ ਦਿੱਤੀ ਗਈ ਸੀ ਵਿਜੀਲੈਂਸ ਦੇ ਵੱਲੋਂ। ਤੇ ਦੱਸ ਦਈਏ ਕਿ ਉਸ ਦੇ ਖਿਲਾਫ ਜੋ ਪਹਿਲਾਂ ਚਿੱਟੇ ਦਾ ਮਾਮਲਾ ਦਰਜ ਸੀ, ਤੇ ਇਸੇ ਨੂੰ ਚੱਲਦਿਆਂ ਉਸ ਨੂੰ ਜੋ ਹੈ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਤੋਂ ਦੁਬਾਰਾ ਤੋਂ ਜੋ ਵਿਜੀਲੈਂਸ ਦੇ ਵੱਲੋਂ ਹੁਣ ਗ੍ਰਿਫਤਾਰੀ ਹੋਈ ਹੈ ਤੇ ਵਿਵਾਦਾਂ ਦੇ ਵਿੱਚ ਚੱਲ ਰਹੀ ਸੀ। ਹੁਣ ਉਸ ਦੀ ਜੋ ਤਬੀਅਤ ਵਿਗੜਨ ਦੀ ਖਬਰ ਸਾਹਮਣੇ ਆਈ ਹੈ, ਜਿਸ ਦੇ ਚੱਲਦਿਆਂ ਉਹਨੂੰ ਬਠਿੰਡਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਡਾਕਟਰਾਂ ਦੇ ਵੱਲੋਂ ਕਹਿਣਾ ਹੈ ਕਿ ਉਸ ਦੇ ਢਿੱਡ ਦੇ ਵਿੱਚ ਚਾਰ ਐਮ ਐਲ ਦੀ ਪੱਥਰੀ ਹੈ, ਜਿਸ ਦੇ ਕਾਰਨ ਉਸ ਦੀ ਤਬੀਅਤ ਵਿਗੜੀ ਹੈ ਤੇ ਹੁਣ ਉਸ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ।
ਹਾਂ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਸੋਫੀਆ ਗਰਗ ਹੈ। ਮੈਂ ਇੱਥੇ ਅੱਜ ਸਰਜੀਕਲ ਸਪੈਸ਼ਲਿਸਟ ਪੋਸਟਡ ਹਾਂ ਸਿਵਲ ਹਸਪੀਟਲ ਬਠਿੰਡਾ 'ਚ।
ਮਾਮਲਾ ਕਿੱਥੇ ਹੈ ਜਾਂਦੀ ਹੈ?
ਹਾਂ, ਸਾਡੇ ਕੋਲ ਇੱਕ ਪੇਸ਼ੈਂਟ ਨੂੰ ਲੈ ਕੇ ਆਇਆ ਗਿਆ ਹੈ। ਉਹਦੇ ਪੇਨ ਸੀਗਾ, ਕੱਲ ਸ਼ਾਮ ਨੂੰ ਉਹ ਦਾਖਲ ਕੀਤੇ ਸੀਗੇ। ਜਦੋਂ ਅਸੀਂ ਸਕੈਨ ਵਗੈਰਾ ਕਰਾਇਆ ਤਾਂ ਉਹਦੇ ਵਿੱਚ ਉਹਦੇ ਜਿਹੜੀ ਗੁਰਦੇ ਦੀ ਨਾਲੀ ਹੁੰਦੀ ਹੈ, ਉਹਦੇ ਵਿੱਚ ਪੱਥਰੀ ਆਈ ਹੈ। ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈ। ਵੈਸੇ ਪੇਸ਼ੈਂਟ ਸਟੇਬਲ ਹੈ, ਪਰ ਟ੍ਰੀਟਮੈਂਟ ਚੱਲ ਰਿਹਾ ਹੈ।
ਡਿਸਚਾਰਜ ਕਰ ਦਿੱਤਾ ਗਿਆ?
ਨਹੀਂ, ਹਜੇ ਡਿਸਚਾਰਜ ਨਹੀਂ ਹੈ।
ਕੀ ਨਾਮ ਕੀ ਹੋ ਤੁਸੀਂ?
ਅਮਨਦੀਪ।
ਕੋਈ ਹੋਰ ਵੀ ਤਕਲੀਫ ਦੱਸੀ ਗਈ ਉਹਨਾਂ ਨੇ?
ਨਹੀਂ, ਸਿਰਫ ਪੇਨ ਐਬਡੋਮਨ ਨਾਲ ਹੀ ਆਏ ਹੈ, ਉਸ ਦੇ ਨਾਲ ਹੀ ਦਾਖਲ।
ਕਿੰਨੇ ਕੁ ਵਜੇ ਤੱਕ ਲੱਗੇ ਸੀ?
ਕੱਲ ਸ਼ਾਮ ਨੂੰ ਕਰੀਬਨ ਚਾਰ ਪੰਜ ਵਜੇ ਦੇ ਆਸ-ਪਾਸ।
ਖਬਰ ਸਾਹਮਣੇ ਆ ਰਹੀ ਹੈ ਚਿੱਟਾ ਕੁਈਨ ਅਮਨਦੀਪ ਕੌਰ ਨੂੰ ਲੈ ਕੇ, ਜਿਸ ਦੀ ਜੋ ਸਿਹਤ ਵਿਗੜਨ ਦੀ ਖਬਰ ਸਾਹਮਣੇ ਆਈ ਹੈ ਤੇ ਜਿਸ ਨੂੰ ਚੱਲਦੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਤੇ ਦੱਸ ਦਈਏ ਕਿ ਇਸ ਨੂੰ ਜੋ ਹੈ ਪਹਿਲਾਂ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਤਿੰਨ ਦਿਨ ਦੇ ਰਿਮਾਂਡ ਤੇ ਸੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ, ਜਿਸ ਨੂੰ ਬਰਖਾਸਤ ਵੀ ਕਰ ਦਿੱਤਾ ਗਿਆ ਸੀ। ਦੱਸ ਦਈਏ ਕਿ ਉਸ ਦੀ ਜੋ ਹੁਣ ਤਬੀਅਤ ਵਿਗੜਨ ਦੀ ਖਬਰ ਸਾਹਮਣੇ ਆਈ ਹੈ, ਜਿਸ ਨੂੰ ਬਠਿੰਡਾ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਦੱਸਿਆ ਗਿਆ ਕਿ ਉਸਦੇ ਗੁਰਦੇ ਦੇ ਵਿੱਚ ਪੱਥਰੀ ਹੈ, ਜਿਸ ਦੀ ਦਰਦ ਉੱਠਣ ਕਾਰਨ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਤੇ ਦੱਸ ਦਈਏ ਕਿ ਡਾਕਟਰਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਸ ਦੇ ਗੁਰਦੇ ਦੇ ਵਿੱਚ ਚਾਰ ਐਮ ਐਲ ਦੀ ਪੱਥਰੀ ਹੈ, ਜਿਸ ਦੇ ਕਾਰਨ ਉਸ ਦੀ ਤਬੀਅਤ ਵਿਗੜੀ ਹੈ ਤੇ ਉਸ ਨੂੰ ਬਠਿੰਡਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਦੱਸ ਦਈਏ ਕਿ ਬੀਤੇ ਦਿਨ ਉਸ ਨੂੰ ਅਫਸਾਨਾ ਖਾਨ ਦੇ ਘਰੋਂ ਜੋ ਹੈ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਉਸ ਦੀ ਪ੍ਰਾਪਰਟੀ ਵੀ ਸੀਜ਼ ਕਰ ਦਿੱਤੀ ਗਈ ਸੀ ਵਿਜੀਲੈਂਸ ਦੇ ਵੱਲੋਂ। ਤੇ ਦੱਸ ਦਈਏ ਕਿ ਉਸ ਦੇ ਖਿਲਾਫ ਜੋ ਪਹਿਲਾਂ ਚਿੱਟੇ ਦਾ ਮਾਮਲਾ ਦਰਜ ਸੀ, ਤੇ ਇਸੇ ਨੂੰ ਚੱਲਦਿਆਂ ਉਸ ਨੂੰ ਜੋ ਹੈ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਤੋਂ ਦੁਬਾਰਾ ਤੋਂ ਜੋ ਵਿਜੀਲੈਂਸ ਦੇ ਵੱਲੋਂ ਹੁਣ ਗ੍ਰਿਫਤਾਰੀ ਹੋਈ ਹੈ ਤੇ ਵਿਵਾਦਾਂ ਦੇ ਵਿੱਚ ਚੱਲ ਰਹੀ ਸੀ। ਹੁਣ ਉਸ ਦੀ ਜੋ ਤਬੀਅਤ ਵਿਗੜਨ ਦੀ ਖਬਰ ਸਾਹਮਣੇ ਆਈ ਹੈ, ਜਿਸ ਦੇ ਚੱਲਦਿਆਂ ਉਹਨੂੰ ਬਠਿੰਡਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਡਾਕਟਰਾਂ ਦੇ ਵੱਲੋਂ ਕਹਿਣਾ ਹੈ ਕਿ ਉਸ ਦੇ ਢਿੱਡ ਦੇ ਵਿੱਚ ਚਾਰ ਐਮਐਲ ਦੀ ਪੱਥਰੀ ਹੈ, ਜਿਸ ਦੇ ਕਾਰਨ ਉਸ ਦੀ ਤਬੀਅਤ ਵਿਗੜੀ ਹੈ ਤੇ ਹੁਣ ਉਸ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ।
ਹਾਂ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਸੋਫੀਆ ਗਰਗ ਹੈ। ਮੈਂ ਇੱਥੇ ਅੱਜ ਸਰਜੀਕਲ ਸਪੈਸ਼ਲਿਸਟ ਪੋਸਟਡ ਹਾਂ ਸਿਵਲ ਹਸਪੀਟਲ ਬਠਿੰਡਾ 'ਚ।
ਮਾਮਲਾ ਕਿੱਥੇ ਹੈ ਇਹਦੇ ਵਿੱਚ ਜਾਂਦੀ ਹੈ?
ਹਾਂ, ਸਾਡੇ ਕੋਲ ਇੱਕ ਪੇਸ਼ੈਂਟ ਨੂੰ ਲੈ ਕੇ ਆਇਆ ਗਿਆ ਹੈ। ਉਹਦੇ ਪੇਨ ਸੀਗਾ, ਕੱਲ ਸ਼ਾਮ ਨੂੰ ਉਹ ਦਾਖਲ ਕੀਤੇ ਸੀਗੇ। ਜਦੋਂ ਅਸੀਂ ਸਕੈਨ ਵਗੈਰਾ ਕਰਾਇਆ ਤਾਂ ਉਹਦੇ ਵਿੱਚ ਉਹਦੇ ਜਿਹੜੀ ਗੁਰਦੇ ਦੀ ਨਾਲੀ ਹੁੰਦੀ ਹੈ, ਉਹਦੇ ਵਿੱਚ ਪੱਥਰੀ ਆਈ ਹੈ। ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈ। ਵੈਸੇ ਪੇਸ਼ੈਂਟ ਸਟੇਬਲ ਹੈ, ਪਰ ਟ੍ਰੀਟਮੈਂਟ ਚੱਲ ਰਿਹਾ ਹੈ।
ਡਿਸਚਾਰਜ ਕਰ ਦਿੱਤਾ ਗਿਆ?
ਨਹੀਂ, ਹਜੇ ਡਿਸਚਾਰਜ ਨਹੀਂ ਹੈ।
ਕੀ ਨਾਮ ਕੀ ਹੈ ਤੁਸੀਂ?
ਅਮਨਦੀਪ।
ਕੋਈ ਹੋਰ ਵੀ ਤਕਲੀਫ ਦੱਸੀ ਗਈ ਉਹਨਾਂ ਨੂੰ?
ਨਹੀਂ, ਸਿਰਫ ਪੇਨ ਐਬਡੋਮਨ ਨਾਲ ਹੀ ਆਏ ਹੈ, ਉਸ ਦੇ ਨਾਲ ਹੀ ਦਾਖਲ।
ਕਿੰਨੇ ਕੁ ਵਜੇ ਤੱਕ ਲੱਗੇ ਸੀ ਕੱਲ੍ਹ?
ਕੱਲ ਸ਼ਾਮ ਨੂੰ ਕਰੀਬਨ ਚਾਰ ਪੰਜ ਵਜੇ ਦੇ ਆਸ-ਪਾਸ।